ਜਿਵੇਂ ਕਿ ਦੋਸਤੋ ਜਾਣਦੇ ਹਾਂ, ਵੈਸਟ ਵਿੱਚ ਚੋਣਾਂ ਨੇ ਕਰਾਂ, ਤੇ ਮੈਂ ਵੈਸਟ ਦੇ ਲੋਕਾਂ ਨੂੰ ਜਗਾ ਰਿਹਾ ਵਾਂ ਵੀ ਜਦੋਂ ਵੀ ਲੀਡਰ ਵੋਟਾਂ ਮੰਗਣ ਆਉਣਗੇ, ਤੁਸੀਂ ਘੱਟੋ ਘੱਟ ਉਹਨਾਂ ਤੋਂ ਸਵਾਲ ਪੁੱਛਣੇ ਆ ਵੀ ਬੁੱਢਾ ਨਾਲਾ ਕਿਉਂ ਨਹੀਂ ਸਾਫ਼ ਹੋ ਰਿਹਾ। ਵੱਡੇ ਸਮਾਜ ਸੇਵੀ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਮਾਂ ਦਾ ਦੁੱਧ ਪੀਤਾ ਵਾ ਤਾਂ ਲੁਧਿਆਣੇ ਆ ਜਾਓ, ਡੇਰੇ ਲਾ ਲਓ, ਕਿਉਂਕਿ ਲੀਡਰਾਂ ਨੇ ਵੀ ਡੇਰੇ ਲਾ ਲਏ ਆ। ਆਪਾਂ ਬੁੱਢੇ ਨਾਲੇ ਵਾਸਤੇ ਸਰਕਾਰਾਂ ਦੇ ਭੂਰੇ ਚਵਾਨੀ ਫਸਾ ਲਈਏ, ਜਿਵੇਂ ਪ- ਪ- ਪੁਰਾਣੇ ਬੰਦੇ ਕਹਿੰਦੇ ਹੁੰਦੇ ਸੀਗੇ। ਘੱਟੋ ਘੱਟ ਜੇ ਬੁੱਢਾ ਨਾਲਾ ਸਾਫ਼ ਨਾ ਹੋਇਆ, ਆਪਾਂ ਇਹਨਾਂ ਲੀਡਰਾਂ ਨੂੰ ਖੱਜਲ ਖਵਾਰ ਤਾਂ ਕਰ ਸਕਦੇ ਹਾਂ। ਵੋਟਾਂ ਦੇ ਵਿੱਚ ਹੱਥ ਜੋੜ ਜੋੜ ਕੇ, ਪੁ- ਪੁੱਠੇ ਸਿੱਧੇ ਲਾਰੇ ਲਾ ਕੇ ਤੁਸੀਂ ਵੋਟਾਂ ਮੰਗ- ਮੰਗ- ਮੰਗਦੇ ਹੋ, ਆਉਂਦੇ ਹੋ ਤੇ ਬਾਅਦ ਚ ਕੱਖ ਨਹੀਂ ਕਰਦੇ, ਬਾਅਦ ਚ ਤੁਸੀਂ ਦੀਂਹਦੇ ਨਹੀਂ। ਕਦੇ ਇਦਾਂ ਨਾ ਹੋਵੇ ਵੱਡੇ ਸਮਾਜ ਸੇਵੀ ਤੁਸੀਂ ਆਓ ਨਾ ਤੇ ਟੀਟੂ ਬਾਣੇ ਗੱਲਾਂ ਹੀ ਪੰਗਾ ਲੈ ਲਵੇ, ਟੀਟੂ ਬਾਣੀਆ ਮਾਰਿਆ ਜਾਵੇ, ਫਿਰ ਲੋਕੀ ਗੱਲਾਂ ਕਰਨਗੇ ਵੀ ਚਿੜੀਆਂ ਜਿਹੜੀਆਂ ਹੈਗੀਆਂ ਸੀਗੀਆਂ ਉਹ ਤਾਂ ਲੜਦੀਆਂ ਲੜਦੀਆਂ ਮਾਰੀਆਂ ਗਈਆਂ, ਤੇ ਵੱਡੇ ਸਮਾਜ ਸੇਵੀ ਬਠਿੰਡੇ ਬੈਠੇ ਗੱਲਾਂ ਹੀ ਕਰਦੇ ਰਹਿ ਗਏ। ਕਰਾਂ
ਅੱਧ ਦੁੱਧ ਦੀ ਬੋਤਲ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਟੀਟੂ ਬਾਣੀਆਂ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਦੋਸਤੋ ਜਾਣਦੇ ਹਾਂ, ਵੈਸਟ ਵਿੱਚ ਚੋਣਾਂ ਨੇ ਕਰਾਂ, ਤੇ ਮੈਂ ਵੈਸਟ ਦੇ ਲੋਕਾਂ ਨੂੰ ਜਗਾ ਰਿਹਾ ਵਾਂ ਵੀ ਜਦੋਂ ਵੀ ਲੀਡਰ ਵੋਟਾਂ ਮੰਗਣ ਆਉਣਗੇ, ਤੁਸੀਂ ਘੱਟੋ ਘੱਟ ਉਹਨਾਂ ਤੋਂ ਸਵਾਲ ਪੁੱਛਣੇ ਆ ਵੀ ਬੁੱਢਾ ਨਾਲਾ ਕਿਉਂ ਨਹੀਂ ਸਾਫ਼ ਹੋ ਰਿਹਾ ਕਰਾਂ। ਅੱਜ ਮੈਨੂੰ ਲੋਕੀ ਪੁੱਛਦੇ ਵੀ ਆਹ ਕੀ ਆ, ਮੈਂ ਕਿਹਾ ਬੁੱਢੇ ਨਾਲੇ ਦਾ ਪਾਣੀ ਆ। ਮੈਨੂੰ ਕਹਿੰਦੇ ਆਹ ਕੀ ਆ, ਮੈਂ ਕਿਹਾ ਦੁੱਧ ਆ, ਬੋਨੀ ਨਿੱਪਲ ਵਿੱਚ ਪਾ ਪਾ ਕੇ। ਹੁਣ ਮੈਂ ਵੱਡੇ ਸਮਾਜ ਸੇਵੀ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਮਾਂ ਦਾ ਦੁੱਧ ਪੀਤਾ ਵਾ ਤਾਂ ਲੁਧਿਆਣੇ ਆ ਜਾਓ, ਡੇਰੇ ਲਾ ਲਓ, ਕਿਉਂਕਿ ਲੀਡਰਾਂ ਨੇ ਵੀ ਡੇਰੇ ਲਾ ਲਏ ਆ। ਉੱਥੇ ਮੰਤਰੀ ਆ ਕੇ ਬਹਿ ਗਏ ਆ, ਐਮ ਐਲ ਏ ਆ ਕੇ ਬਹਿ ਗਏ ਆ। ਤੁਸੀਂ ਵੀ ਆਪਦੇ ਠੰਡ ਫੋੜੇ ਚੁੱਕ ਲਿਓ ਇੱਥੇ ਕਰਾਂ, ਕਿਉਂਕਿ ਜਿੱਧਰ ਭਗਵੰਤ ਮਾਨ ਜੀ ਕਾਗਜ਼ ਭਰਨਗੇ, ਆਪਾਂ ਵੀ ਉੱਥੇ ਜਾ ਕੇ ਰੌਲਾ ਪਾਵਾਂਗੇ ਵੀ ਬੁੱਢਾ ਨਾਲਾ ਕਿਉਂ ਨਹੀਂ ਸਾਫ਼ ਹੋਇਆ। ਆ ਜਾਓ ਵੱਡੇ ਸਮਾਜ ਸੇਵੀਓ, ਆਪਾਂ ਬੁੱਢੇ ਨਾਲੇ ਵਾਸਤੇ ਸਰਕਾਰਾਂ ਦੇ ਭੂਰੇ ਚਵਾਨੀ ਫਸਾ ਲਈਏ, ਜਿਵੇਂ ਪ- ਪ- ਪੁਰਾਣੇ ਬੰਦੇ ਕਹਿੰਦੇ ਹੁੰਦੇ ਸੀਗੇ। ਘੱਟੋ ਘੱਟ ਜੇ ਬੁੱਢਾ ਨਾਲਾ ਸਾਫ਼ ਨਾ ਹੋਇਆ, ਆਪਾਂ ਇਹਨਾਂ ਲੀਡਰਾਂ ਨੂੰ ਖੱਜਲ ਖਵਾਰ ਤਾਂ ਕਰ ਸਕਦੇ ਹਾਂ। ਆਪਾਂ ਇਹਨਾਂ ਲੀਡਰਾਂ ਨੂੰ ਕਹਿ ਸਕਦੇ ਹਾਂ ਵੀ ਸਾਡੇ ਜਵਾਕ ਜਿਹੜੇ ਹੈਗੇ ਆ ਕੈਂਸਰ ਨਾਲ ਮਰ ਰਹੇ ਆ, ਬਿਮਾਰੀਆਂ ਨਾਲ ਮਰ ਰਹੇ ਆ, ਹਸਪਤਾਲ ਭਰੇ ਪਏ ਆ, ਕੈਂਸਰ ਦਾ ਕੋਈ ਇਲਾਜ ਹੈ ਨਹੀਂ, ਅਰਬਾਂ ਖਰਬਾਂ ਰੁਪਏ ਲੱਗ ਜਾਂਦਾ ਵਾ। ਤੁਸੀਂ ਵੋਟਾਂ ਦੇ ਵਿੱਚ ਹੱਥ ਜੋੜ ਜੋੜ ਕੇ, ਪੁ- ਪੁੱਠੇ ਸਿੱਧੇ ਲਾਰੇ ਲਾ ਕੇ ਤੁਸੀਂ ਵੋਟਾਂ ਮੰਗ- ਮੰਗ- ਮੰਗਦੇ ਹੋ, ਆਉਂਦੇ ਹੋ ਤੇ ਬਾਅਦ ਚ ਕੱਖ ਨਹੀਂ ਕਰਦੇ, ਬਾਅਦ ਚ ਤੁਸੀਂ ਦੀਂਹਦੇ ਨਹੀਂ। ਅੱਜ ਦਿੱਲੀ ਦੇ ਬੰਦੇ ਵੀ ਇੱਥੇ ਬੈਠੇ ਨੇ ਕਰਾਂ, ਅੱਜ ਹੋਰ ਵੀ ਬੰਦੇ ਬੈਠੇ ਨੇ। ਆਪਾਂ ਜੇ ਲੜਾਂਗੇ ਤਾਂ ਆਪਣੇ ਬੱਚਿਆਂ ਦਾ ਭਵਿੱਖ ਕੁਦਰਤ ਬਚੂਗਾ ਕਰਾਂ। ਅੱਜ ਮੈਂ ਤਾਂ ਲੈ ਕੇ ਆਇਆ ਵਾਂ, ਕਦੇ ਇਦਾਂ ਨਾ ਹੋਵੇ ਵੱਡੇ ਸਮਾਜ ਸੇਵੀ ਤੁਸੀਂ ਆਓ ਨਾ ਤੇ ਟੀਟੂ ਬਾਣੇ ਗੱਲਾਂ ਹੀ ਪੰਗਾ ਲੈ ਲਵੇ, ਟੀਟੂ ਬਾਣੀਆ ਮਾਰਿਆ ਜਾਵੇ, ਫਿਰ ਲੋਕੀ ਗੱਲਾਂ ਕਰਨਗੇ ਵੀ ਚਿੜੀਆਂ ਜਿਹੜੀਆਂ ਹੈਗੀਆਂ ਸੀਗੀਆਂ ਉਹ ਤਾਂ ਲੜਦੀਆਂ ਲੜਦੀਆਂ ਮਾਰੀਆਂ ਗਈਆਂ, ਤੇ ਵੱਡੇ ਸਮਾਜ ਸੇਵੀ ਬਠਿੰਡੇ ਬੈਠੇ ਗੱਲਾਂ ਹੀ ਕਰਦੇ ਰਹਿ ਗਏ ਕਰਾਂ।
ਅੱਧ ਦੁੱਧ ਦੀ ਬੋਤਲ ਕਿਉਂ ਲੈ ਕੇ ਆਏ ਹੋ?
ਤਾਂ ਹਾਂਜੀ, ਆ ਦੁੱਧ ਦੀ, ਜਿਹੜੇ ਦੁੱਧ ਨਾਲ ਨਿੱਪਲ ਨਾਲ ਦੁੱਧ ਪੀਤਾ ਹੁੰਦਾ ਵਾ ਬਾਈ ਜੀ, ਉਹ ਤਾਂ ਗੱਲਾਂ ਹੀ ਕਰਦੇ ਹੁੰਦੇ ਆ, ਉਹ ਲੜ- ਲੜਾਈਆਂ ਨਹੀਂ ਲੜਦੇ ਹੁੰਦੇ ਕਰਾਂ।
ਅੱਧ ਦੁੱਧ ਦੀ ਬੋਤਲ ਕਿਉਂ ਲੈ ਕੇ?
ਜਿਹੜੇ ਮਾਂ ਦਾ ਦੁੱਧ ਪੀਤਾ ਹੁੰਦਾ ਵਾ, ਥਾਪੀ ਮਾਰਦੇ ਐ ਕਰਕੇ ਹਿੱਕ 'ਚ ਮਾਰਦੇ ਆ, ਤੇ ਉਹੀ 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 ਕੰਮ ਕਰਦੇ ਹੁੰਦੇ ਆ।
ਠੀਕ ਹੈ।
ਜਿਵੇਂ ਕਿ ਦੋਸਤੋ ਜਾਣਦੇ ਆ, ਵੈਸਟ ਵਿੱਚ ਚੋਣਾਂ ਨੇ ਕਰਾਂ, ਤੇ ਮੈਂ ਵੈਸਟ ਦੇ ਲੋਕਾਂ ਨੂੰ ਜਗਾ ਰਿਹਾ ਵਾਂ ਵੀ ਜਦੋਂ ਵੀ ਲੀਡਰ ਵੋਟਾਂ ਮੰਗਣ ਆਉਣਗੇ, ਤੁਸੀਂ ਘੱਟੋ ਘੱਟ ਉਹਨਾਂ ਤੋਂ ਸਵਾਲ ਪੁੱਛਣੇ ਆ ਵੀ ਬੁੱਢਾ ਨਾਲਾ ਕਿਉਂ ਨਹੀਂ ਸਾਫ਼ ਹੋ ਰਿਹਾ।
ਵੱਡੇ ਸਮਾਜ ਸੇਵੀ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਮਾਂ ਦਾ ਦੁੱਧ ਪੀਤਾ ਵਾ ਤਾਂ ਲੁਧਿਆਣੇ ਆ ਜਾਓ, ਡੇਰੇ ਲਾ ਲਓ, ਕਿਉਂਕਿ ਲੀਡਰਾਂ ਨੇ ਵੀ ਡੇਰੇ ਲਾ ਲਏ ਆ। ਆਪਾਂ ਬੁੱਢੇ ਨਾਲੇ ਵਾਸਤੇ ਸਰਕਾਰਾਂ ਦੇ ਭੂਰੇ ਚਵਾਨੀ ਫਸਾ ਲਈਏ, ਜਿਵੇਂ ਪ- ਪ- ਪੁਰਾਣੇ ਬੰਦੇ ਕਹਿੰਦੇ ਹੁੰਦੇ ਸੀਗੇ। ਘੱਟੋ ਘੱਟ ਜੇ ਬੁੱਢਾ ਨਾਲਾ ਸਾਫ਼ ਨਾ ਹੋਇਆ, ਆਪਾਂ ਇਹਨਾਂ ਲੀਡਰਾਂ ਨੂੰ ਖੱਜਲ ਖਵਾਰ ਤਾਂ ਕਰ ਸਕਦੇ ਹਾਂ। ਵੋਟਾਂ ਦੇ ਵਿੱਚ ਹੱਥ ਜੋੜ ਜੋੜ ਕੇ ਪੁ- ਪੁੱਠੇ ਸਿੱਧੇ ਲਾਰੇ ਲਾ ਕੇ ਤੁਸੀਂ ਵੋਟਾਂ ਮੰਗ- ਮੰਗ- ਮੰਗਦੇ ਹੋ, ਆਉਂਦੇ ਹੋ ਤੇ ਬਾਅਦ ਚ ਕੱਖ ਨਹੀਂ ਕਰਦੇ, ਬਾਅਦ ਚ ਤੁਸੀਂ ਦੀਂਹਦੇ ਨਹੀਂ। ਕਦੇ ਇੱਦਾਂ ਨਾ ਹੋਵੇ ਵੱਡੇ ਸਮਾਜ ਸੇਵੀ ਤੁਸੀਂ ਆਓ ਨਾ ਤੇ ਟੀਟੂ ਬਾਣੀਆ ਗੱਲਾਂ ਹੀ ਪੰਗਾ ਲੈ ਲਵੇ, ਟੀਟੂ ਬਾਣੀਆ ਮਾਰਿਆ ਜਾਵੇ, ਫਿਰ ਲੋਕੀ ਗੱਲਾਂ ਕਰਨਗੇ ਵੀ ਚਿੜੀਆਂ ਜਿਹੜੀਆਂ ਹੈਗੀਆਂ ਸੀਗੀਆਂ ਉਹ ਤਾਂ ਲੜਦੀਆਂ ਲੜਦੀਆਂ ਮਾਰੀਆਂ ਗਈਆਂ ਤੇ ਵੱਡੇ ਸਮਾਜ ਸੇਵੀ ਬਠਿੰਡੇ ਬੈਠੇ ਗੱਲਾਂ ਹੀ ਕਰਦੇ ਰਹਿ ਗਏ।
ਅੱਧ ਦੀ ਬੋਤਲ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਟੀਟੂ ਬਾਣੀਆਂ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਦੋਸਤੋ ਜਾਣਦੇ ਹਾਂ, ਬੈਸਟ ਵਿੱਚ ਚੋਣਾਂ ਨੇ ਕਰਾਂ ਤੇ ਮੈਂ ਬੈਸਟ ਦੇ ਲੋਕਾਂ ਨੂੰ ਜਗਾ ਰਿਹਾ ਵਾਂ ਵੀ ਜਦੋਂ ਵੀ ਲੀਡਰ ਵੋਟਾਂ ਮੰਗਣ ਆਉਣਗੇ, ਤੁਸੀਂ ਘੱਟੋ ਘੱਟ ਉਹਨਾਂ ਤੋਂ ਸਵਾਲ ਪੁੱਛਣੇ ਆ ਵੀ ਬੁੱਢਾ ਨਾਲਾ ਕਿਉਂ ਨਹੀਂ ਸਾਫ਼ ਹੋ ਰਿਹਾ ਕਰਾਂ। ਅੱਜ ਮੈਨੂੰ ਲੋਕੀ ਪੁੱਛਦੇ ਵੀ ਆਹ ਕੀ ਆ, ਮੈਂ ਕਿਹਾ ਬੁੱਢੇ ਨਾਲੇ ਦਾ ਪਾਣੀ ਆ। ਮੇਰੇ ਕੋਲ ਆਹ ਕੀ ਆ, ਮੈਂ ਕਿਹਾ ਦੁੱਧ ਆ, ਬੋਨੀ ਨਿੱਪਲ ਵਿੱਚ ਪਾ ਪਾ ਕੇ। ਹੁਣ ਮੈਂ ਵੱਡੇ ਸਮਾਜ ਸੇਵੀ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਮਾਂ ਦਾ ਦੁੱਧ ਪੀਤਾ ਵਾ ਤਾਂ ਲੁਧਿਆਣੇ ਆ ਜਾਓ, ਡੇਰੇ ਲਾ ਲਓ, ਕਿਉਂਕਿ ਲੀਡਰਾਂ ਨੇ ਵੀ ਡੇਰੇ ਲਾ ਲਏ ਆ। ਉੱਥੇ ਮੰਤਰੀ ਆ ਕੇ ਬਹਿ ਗਏ ਆ, ਐਮ ਐਲ ਏ ਆ ਕੇ ਬਹਿ ਗਏ ਆ। ਤੁਸੀਂ ਵੀ ਆਪਦੇ ਠੰਡ ਫੋੜੇ ਚੁੱਕ ਲਿਓ ਇੱਥੇ ਕਰਾਂ, ਕਿਉਂਕਿ ਜਿੱਧਰ ਭਗਵੰਤ ਮਾਨ ਜੀ ਕਾਗਜ਼ ਭਰਨਗੇ, ਆਪਾਂ ਵੀ ਉੱਥੇ ਜਾ ਕੇ ਰੌਲਾ ਪਾਵਾਂਗੇ ਵੀ ਬੁੱਢਾ ਨਾਲਾ ਕਿਉਂ ਨਹੀਂ ਸਾਫ਼ ਹੋਇਆ। ਆ ਜਾਓ ਵੱਡੇ ਸਮਾਜ ਸੇਵੀਓ, ਆਪਾਂ ਬੁੱਢੇ ਨਾਲੇ ਵਾਸਤੇ ਸਰਕਾਰਾਂ ਦੇ ਭੂਰੇ ਚਵਾਨੀ ਫਸਾ ਲਈਏ, ਜਿਵੇਂ ਪ- ਪ- ਪੁਰਾਣੇ ਬੰਦੇ ਕਹਿੰਦੇ ਹੁੰਦੇ ਸੀਗੇ। ਘੱਟੋ ਘੱਟ ਜੇ ਬੁੱਢਾ ਨਾਲਾ ਸਾਫ਼ ਨਾ ਹੋਇਆ, ਆਪਾਂ ਇਹਨਾਂ ਲੀਡਰਾਂ ਨੂੰ ਖੱਜਲ ਖਵਾਰ ਤਾਂ ਕਰ ਸਕਦੇ ਹਾਂ। ਆਪਾਂ ਇਹਨਾਂ ਲੀਡਰਾਂ ਨੂੰ ਕਹਿ ਸਕਦੇ ਹਾਂ ਵੀ ਸਾਡੇ ਜਵਾਕ ਜਿਹੜੇ ਹੈਗੇ ਆ ਕੈਂਸਰ ਨਾਲ ਮਰ ਰਹੇ ਆ, ਬਿਮਾਰੀਆਂ ਨਾਲ ਮਰ ਰਹੇ ਆ, ਹਸਪਤਾਲ ਭਰੇ ਪਏ ਆ, ਕੈਂਸਰ ਦਾ ਕੋਈ ਇਲਾਜ ਹੈ ਨਹੀਂ, ਅਰਬਾਂ ਖਰਬਾਂ ਰੁਪਈਆ ਲੱਗ ਜਾਂਦਾ ਵਾ। ਤੁਸੀਂ ਵੋਟਾਂ ਦੇ ਵਿੱਚ ਹੱਥ ਜੋੜ ਜੋੜ ਕੇ ਪੁ- ਪੁੱਠੇ ਸਿੱਧੇ ਲਾਰੇ ਲਾ ਕੇ ਤੁਸੀਂ ਵੋਟਾਂ ਮੰਗ- ਮੰਗ- ਮੰਗਦੇ ਹੋ, ਆਉਂਦੇ ਹੋ ਤੇ ਬਾਅਦ ਚ ਕੱਖ ਨਹੀਂ ਕਰਦੇ, ਬਾਅਦ ਚ ਤੁਸੀਂ ਦੀਂਹਦੇ ਨਹੀਂ। ਅੱਜ ਦਿੱਲੀ ਦੇ ਬੰਦੇ ਵੀ ਇੱਥੇ ਬੈਠੇ ਨੇ ਕਰਾਂ, ਅੱਜ ਹੋਰ ਵੀ ਬੰਦੇ ਬੈਠੇ ਨੇ। ਆਪਾਂ ਜੇ ਲੜਾਂਗੇ ਤਾਂ ਆਪਣੇ ਬੱਚਿਆਂ ਦਾ ਭਵਿੱਖ ਕੁਦਰਤ ਬਚੂਗਾ ਕਰਾਂ। ਅੱਜ ਮੈਂ ਤਾਂ ਲੈ ਕੇ ਆਇਆ ਵਾਂ, ਕਦੇ ਇੱਦਾਂ ਨਾ ਹੋਵੇ ਵੱਡੇ ਸਮਾਜ ਸੇਵੀ ਤੁਸੀਂ ਆਓ ਨਾ ਤੇ ਟੀਟੂ ਬਾਣੇ ਗੱਲਾਂ ਹੀ ਪੰਗਾ ਲੈ ਲਵੇ, ਟੀਟੂ ਬਾਣੀਆ ਮਾਰਿਆ ਜਾਵੇ, ਫਿਰ ਲੋਕੀ ਗੱਲਾਂ ਕਰਨਗੇ ਵੀ ਚਿੜੀਆਂ ਜਿਹੜੀਆਂ ਹੈਗੀਆਂ ਸੀਗੀਆਂ ਉਹ ਤਾਂ ਲੜਦੀਆਂ ਲੜਦੀਆਂ ਮਾਰੀਆਂ ਗਈਆਂ ਤੇ ਵੱਡੇ ਸਮਾਜ ਸੇਵੀ ਬਠਿੰਡੇ ਬੈਠੇ ਗੱਲਾਂ ਹੀ ਕਰਦੇ ਰਹਿ ਗਏ ਕਰਾਂ।
ਅੱਧ ਦੀ ਬੋਤਲ ਕਿਉਂ ਲੈ ਕੇ ਆਓ?
ਹਾਂ ਹਾਂਜੀ, ਆ ਦੁੱਧ ਦੀ, ਜਿਹੜੇ ਦੁੱਧ ਨਾਲ ਨਿੱਪਲ ਨਾਲ ਦੁੱਧ ਪੀਤਾ ਹੁੰਦਾ ਵਾ ਬਾਈ ਜੀ, ਉਹ ਤਾਂ ਗੱਲਾਂ ਹੀ ਕਰਦੇ ਹੁੰਦੇ ਆ, ਉਹ ਲੜ- ਲੜਾਈਆਂ ਨਹੀਂ ਲੜਦੇ ਹੁੰਦੇ ਕਰਾਂ।
ਅੱਧ ਦੀ ਬੋਤਲ ਕਿਉਂ ਲੈ ਕੇ?
ਜਿਹਨੇ ਮਾਂ ਦਾ ਦੁੱਧ ਪੀਤਾ ਹੁੰਦਾ ਵਾ, ਥਾਪੀ ਮਾਰਦੇ ਐ ਕਰਕੇ ਹਿੱਕ 'ਚ ਮਾਰਦੇ ਆ ਤੇ ਉਹੀ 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 ਕੰਮ ਕਰਦੇ ਹੁੰਦੇ ਆ।
ਠੀਕ ਹੈ।